ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸਾਰੇ ਸੂਟ ਲੈ ਕੇ ਆਏ ਹਾਂ ਜੀ, ਸਿਲਕ ਪਸਮੀਨੇ ਦੇ ਵਿੱਚ ਸੂਟ ਰਹਿਣਗੇ। ਇੱਕ ਤੁਹਾਨੂੰ ਆਪਾਂ ਨਿਊ ਫੈਬਰਿਕ ਦਿਖਾਵਾਂਗੇ ਜੀ ਸਿਲਕ ਪਸਮੀਨੇ ਦੇ ਵਿੱਚ, ਉਹਦੇ ਵਿੱਚ ਹਲਕੇ ਹਲਕੇ ਡਾਟਸ ਨੇ, ਡਿਜ਼ਾਈਨਿੰਗ ਬਣੀ ਹੋਈ ਹੈ, ਪ੍ਰਿੰਟਿੰਗ ਬਣੀ ਹੋਈ ਹੈ। ਉਹਦੇ ਵਿੱਚ ਚਾਰ ਕਲਰ ਨੇ। ਜੇ ਤੁਹਾਨੂੰ ਉਹਨਾਂ ਦੇ ਵਿੱਚੋਂ ਕੋਈ ਸੂਟ ਇੱਦਾਂ ਹੀ ਪਲੇਨ ਪਸੰਦ ਹੈ ਤਾਂ ਤੁਸੀਂ ਪਲੇਨ ਵੀ ਲੈ ਸਕਦੇ ਹੋ। ਜੇ ਤੁਸੀਂ ਨੇ ਉਹਨਾਂ ਦੇ ਉੱਪਰ ਵਰਕ ਕਰਵਾਉਣਾ ਤਾਂ ਤੁਸੀਂ ਵਰਕ ਵੀ ਕਰਵਾ ਸਕਦੇ ਹੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ ਤੇ ਦੂਸਰਾ ਚੈਨਲ ਹੈਗਾ ਰਾਜਵਿੰਦਰ ਬਲੌਗ, ਜਿਸ ਦੇ ਉੱਪਰ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ, ਉਸ ਨੂੰ ਵੀ ਤੁਸੀਂ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚਲੋ ਜੀ, ਅੱਜ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਹਾਂ। ਇਹ ਟੂ ਟੋਨ ਸਿਲਕ ਪਸਮੀਨੇ ਦੇ ਵਿੱਚ ਰਹਿਣਗੇ। ਬਾਕੀ ਜੇ ਤੁਹਾਡੇ ਕੋਈ ਆਪਣਾ ਪਸੰਦ ਦਾ ਡਿਜ਼ਾਈਨ ਹੈ ਨਾ, ਜੇ ਤੁਸੀਂ ਉਵੇਂ ਵਰਕ ਕਰਵਾਉਣਾ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਜੇ ਕੋਈ ਸਾਡੇ ਵਾਲਾ ਡਿਜ਼ਾਈਨ ਕਰਵਾਉਣਾ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਕਲਰ ਦਾ ਸੂਟ ਹੈ, ਬਹੁਤ ਪਿਆਰਾ ਕਲਰ ਲੱਗ ਰਿਹਾ ਫੋਨ ਦੇ ਵਿੱਚ। ਹਾਂ, ਜੱਗ 'ਚ। ਹਾਂ, ਦੇਖੋ ਜੀ, ਇਹ ਹੈਗਾ ਰਾਮਟੈਕਸ ਪਸਮੀਨੇ ਤੇ ਬਣਿਆ ਹੋਇਆ ਸੂਟ ਹੈ। ਇਹਦੇ ਇਸ ਤਰ੍ਹਾਂ ਸੈਂਟਰ ਪੈਨਲ ਜਾਂਦੇ ਨੇ ਜੀ, ਦੋ ਮਸ਼ੀਨ ਵਰਕ ਦੇ ਸੂਟ ਰਹਿਣਗੇ। ਇਸ ਤਰ੍ਹਾਂ ਇਹਦਾ ਇੱਧਰ ਘੇਰਾ ਰਹੂਗਾ ਜੀ, ਇਹ ਸੈਂਟਰ ਦੇ ਵਿੱਚ ਕੀਤਾ ਹੋਇਆ। ਤੇ ਇੱਥੇ ਆਪਾਂ ਆ ਦੇਖੋ ਨਿਸ਼ਾਨੀ ਲੱਗੀ ਹੋਈ ਹੈ। ਇਹ ਘੇਰ ਤੋਂ ਜਿਵੇਂ ਆਹ ਘੇਰ ਦੀ ਨਿਸ਼ਾਨੀ ਆ ਗਈ ਜੀ ਉੱਪਰ, ਇੱਥੋਂ ਇਹ ਉੱਪਰ ਆ ਗਿਆ ਜੀ। ਇਸ ਤਰ੍ਹਾਂ ਡਿਜ਼ਾਈਨਿੰਗ ਬਣੀ ਹੋਈ ਹੈ। ਬਾਕੀ ਤੁਹਾਡੀ ਚੋਇਸ ਹੈ, ਜੇ ਤੁਹਾਡਾ ਘੇਰਾ ਹੈ ਨਾ ਵੀ ਥੋੜਾ ਜਿਹਾ ਘੱਟ ਹੈ, ਜੇ ਤੁਸੀਂ ਐਦਾਂ ਹੀ ਇੱਥੇ ਤੱਕ ਹੀ ਰੱਖਣਾ ਤਾਂ ਤੁਸੀਂ ਉਹ ਵੀ ਰੱਖ ਸਕਦੇ ਹੋ। ਜੇ ਇੱਥੋਂ ਚੱਕਣਾ ਤਾਂ ਤੁਸੀਂ, ਕੱਪੜਾ ਇਹ ਹੈਗਾ ਵਾਧੂ ਬਣ ਜੂਗਾ, 5 ਮੀਟਰ ਹੈ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਰਾਮਟੈਕਸ ਪਸਮੀਨੇ ਦੇ ਉੱਪਰ ਇਹ ਵਰਕ ਰਹੂਗਾ ਜੀ। ਇਸ ਤਰ੍ਹਾਂ ਦੀ ਇਹਦੇ ਉੱਪਰ ਬੇਲ ਬਣੀ ਹੋਈ ਹੈ ਜੀ। ਦੇਖੋ ਜੀ, ਬਾਂਹ ਦੇ ਉੱਪਰ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਬੁੱਕ ਕਰ ਸਕਦੇ ਹੋ। ਇਹ ਵਾਲਾ ਕਲਰ ਹੋ ਗਿਆ ਜੀ। ਇਹਦੇ ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ, ਵਿਦਆਊਟ ਲਾਈਨਿੰਗ ਬਹੁਤ ਨਿੱਘੇ ਸੂਟ ਨੇ। ਦੇਖੋ ਜੀ, ਦੂਸਰਾ ਕਲਰ ਆ ਗਿਆ ਟੂ ਟੋਨ ਮਸਟਰਡ ਦੇ ਕਲਰ ਦੇ ਵਿੱਚ। ਇਹਦੇ ਇਸ ਤਰ੍ਹਾਂ ਬਣਿਆ ਹੋਇਆ ਜੀ, ਫਲਾਵਰ ਬਣੇ ਹੋਏ ਨੇ ਸੈਂਟਰ ਦੇ ਵਿੱਚ। ਘੇਰ ਤੇ, ਇਹ ਘੇਰ ਤੇ ਬਣਿਆ ਹੋਇਆ ਜੀ, ਇਹ ਉੱਪਰ ਆਪਣੀ ਹਿੱਪ ਤੇ ਆਊਗਾ ਜੀ, ਇਹ ਗਲੇ ਤੇ ਆਊਗਾ। ਇਸ ਤਰ੍ਹਾਂ ਟੂ ਟੋਨ ਦੇ ਵਿੱਚ ਪਸਮੀਨੇ ਦੇ ਵਿੱਚ ਤੁਹਾਨੂੰ ਇਹ ਮਿਲੂਗਾ ਜੀ। ਤੇ ਇਸ ਤਰ੍ਹਾਂ ਆਪਾਂ ਨੇ ਇਹਦੀ ਬਾਂਹ ਤੇ ਇਹ ਵਾਲੀਆਂ ਇਸ ਤਰ੍ਹਾਂ ਬਾਂਹ ਤੇ ਬੂਟੀਆਂ ਬਣੀਆਂ ਹੋਈਆਂ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲਓ ਤੇ ਸੂਟ ਬੁੱਕ ਕਰੋ। ਇਹ ਆਪਣੇ ਕੋਲ ਸੂਟ ਸਾਰੇ ਅਵੇਲੇਬਲ ਨੇ, ਤੁਹਾਨੂੰ ਜਲਦੀ ਮਿਲ ਜਾਣਗੇ। ਇਹ ਨਹੀਂ ਹੈਗਾ ਵੀ ਆਪਾਂ ਵਰਕ ਕਰਵਾਉਂਦੇ ਕਰਵਾਉਂਦੇ ਟਾਈਮ ਲਾ ਦਾਂਗੇ। ਇਹ ਵੀ ਤੁਹਾਨੂੰ ਟੂ ਟੋਨ ਦੇ ਵਿੱਚ ਮਿਲੂਗਾ ਜੀ। ਦੇਖੋ ਜੀ, ਇਹਦਾ ਇਸ ਤਰ੍ਹਾਂ ਘੇਰ ਤੇ ਕੰਮ ਹੋਇਆ ਹੋਇਆ। ਦੇਖੋ ਜੀ, ਇਹ ਵਾਲਾ ਡਿਜ਼ਾਈਨ ਬਣਿਆ ਹੋਇਆ ਇੱਧਰਲੇ ਘੇਰ ਦੇ ਖੂੰਜੇ ਤੇ, ਇਹ ਵਾਲਾ ਫਲਾਵਰ ਮਿਲੂਗਾ ਜੀ ਤੁਹਾਨੂੰ ਇੱਧਰਲੇ ਘੇਰ ਦੇ ਖੂੰਜੇ ਤੇ। ਤੇ ਇਸ ਤਰ੍ਹਾਂ ਦੀ ਬੇਲ ਮਿਲੂਗੀ ਜੀ ਤੁਹਾਨੂੰ ਬਾਂਹ ਤੇ। ਜੇ ਤੁਹਾਨੂੰ ਪਸੰਦ ਹੈ, ਇਹਦੇ ਨਾਲ ਫਰੋਜੀ ਸਾਈਡਾਂ ਤੇ ਪਾਈਪਿੰਗ ਲਗਾ ਕੇ ਬਹੁਤ ਵਧੀਆ ਸੂਟ ਰੈਡੀ ਹੋਊਗਾ ਜੀ। ਸਿਲਕ ਪਸਮੀਨੇ ਦੇ ਵਿੱਚ ਸੂਟ ਰਹਿਣਗੇ। ਆਪਾਂ ਦੱਸ ਕੇ ਦੇਵਾਂਗੇ ਜੀ ਕਿਹੜਾ ਕਿਹੜੀ ਫੈਬਰਿਕ ਤੇ ਹੈ, ਕਿਹੜਾ ਕਿਹੜੀ ਫੈਬਰਿਕ ਤੇ। ਇਹ ਵੀ ਫਰੋਜੀ ਕਲਰ ਆ ਗਿਆ ਜੀ ਟੂ ਟੋਨ ਦੇ ਵਿੱਚ। ਦੇਖੋ ਜੀ, ਇਹਦਾ ਆਪਾਂ ਤੁਹਾਨੂੰ ਦਿਖਾਉਂਦੇ ਆ ਮਸਟਰਡ ਫਰੋਜੀ ਕਲਰ ਹੈ, ਸੌਰੀ। ਦੇਖੋ, ਇਸ ਤਰ੍ਹਾਂ ਇਹਦੇ ਉੱਪਰ ਸਾਰੇ ਦੇ ਵਿੱਚ ਸੈਂਟਰ ਪੈਨਲ ਬਣੇ ਹੋਏ ਨੇ ਘੇਰ ਦੇ ਵਿੱਚ। ਦੇਖੋ ਜੀ, ਇਹ ਵਾਲਾ ਡਿਜ਼ਾਈਨ ਇਹ ਤੇ ਇਸ ਤਰ੍ਹਾਂ ਬਣਿਆ ਹੋਇਆ ਸੂਟ ਤੇ। ਜੇ ਤੁਸੀਂ ਸੂਟ ਐਵੇਂ ਇਹ ਲੈਣਾ, ਇਹ ਵੀ ਆਪਣੇ ਕੋਲ ਇਸ ਟਾਈਮ ਅਵੇਲੇਬਲ ਹੈ, ਰੈਡੀ ਹੈ ਜੀ। ਜਲਦੀ ਤੁਹਾਨੂੰ ਸੂਟ ਮਿਲ ਜੂਗਾ ਇਹ। ਇਸ ਤਰ੍ਹਾਂ ਦਾ ਡਿਜ਼ਾਈਨ ਬਣਿਆ ਹੋਇਆ ਬਾਂਹ ਦੇ ਉੱਪਰ। ਇਹ ਵੀ ਟੂ ਟੋਨ ਪਸ਼ਮੀਨੇ ਦੇ ਵਿੱਚ ਰਹੂਗਾ ਜੀ। ਲਾਈਨਿੰਗ ਤੁਹਾਡੀ ਚੋਇਸ ਹੈ, ਜੇ ਤੁਸੀਂ ਲਗਾਉਣੀ ਹੈ ਤਾਂ ਲਗਵਾ ਵੀ ਸਕਦੇ ਹੋ, ਜੇ ਨਹੀਂ ਲਗਵਾਉਣੀ ਤਾਂ ਨਾ ਲਗਵਾਓ, ਕੋਈ ਜ਼ਰੂਰੀ ਨਹੀਂ ਹੈਗਾ। ਇਸ ਤੋਂ ਬਾਅਦ ਆ ਗਿਆ ਜੀ ਇਹਦਾ ਮਹਿੰਦੀ ਕਲਰ। ਇਹ ਵੀ ਤੁਹਾਨੂੰ ਟੂ ਟੋਨ ਪਸ਼ਮੀਨੇ ਦੇ ਵਿੱਚ ਮਿਲੂਗਾ। ਦੇਖੋ ਜੀ, ਇਹਦੀ ਮੈਂ ਤੁਹਾਨੂੰ ਪਿੱਕ ਲਾ ਦੂੰਗੀ ਕਿਵੇਂ ਬਣਿਆ ਹੋਇਆ ਲੱਗਦਾ। ਦੇਖੋ, ਇਸ ਤਰ੍ਹਾਂ ਇਹਦੇ ਇਹ ਕੁੰਜੇ ਤੇ ਫਲਾਵਰ ਬਣਿਆ ਹੋਇਆ ਜੀ, ਇਹ ਜਰੀ ਦਾ ਕੰਮ ਹੋਇਆ ਹੋਇਆ ਵਿੱਚ। ਦੇਖੋ ਜੀ, ਤੇ ਇਸ ਤਰ੍ਹਾਂ ਇਹ ਫਲਾਵਰ ਬਣੇ ਹੋਏ ਨੇ। ਇਹ ਵਾਲਾ ਡਿਜ਼ਾਈਨ ਮਿਲੂਗਾ ਜੀ ਤੁਹਾਨੂੰ। ਇਹ ਵਾਲੀਆਂ ਬੂਟੀਆਂ ਸਲਵਾਰ ਤੇ ਮਿਲਣਗੀਆਂ, ਸਲਵਾਰ ਦੇ ਪੌਂਚੇ ਦਾ ਕੰਮ ਮਿਲੂਗਾ ਜੀ। ਇਹ ਵਾਲਾ ਡਿਜ਼ਾਈਨ ਮਿਲੂਗਾ ਤੁਹਾਨੂੰ ਬਾਂਹ ਦੇ ਉੱਪਰ, ਇਸ ਤਰ੍ਹਾਂ ਦੀ ਅੰਬੀ ਬਣੀ ਹੋਈ ਹੈ। ਇਹ ਵੀ ਤੁਹਾਨੂੰ ਸਿਲਕ ਪਸ਼ਮੀਨੇ ਦੇ ਵਿੱਚ ਮਿਲੂਗਾ ਜੀ। ਬਹੁਤ ਪਿਆਰਾ ਸੂਟ ਹੈ ਇਹ, ਸਲਵਾਰ ਦੇ ਉੱਪਰ ਕੰਮ ਮਿਲੂਗਾ। ਇਹ ਹੈਗੀ ਹੈ ਜੀ ਗੋਡਿਆਂ ਵਾਲੀ ਸਲਵਾਰ ਦੇ ਨਾਲ ਇੱਕ ਸੇਮ ਕਲਰ ਇਹਦਾ ਇਹੀ ਬਣਿਆ ਹੋਇਆ ਜੀ। ਇਹ ਤੁਹਾਨੂੰ ਸਟ੍ਰੇਟ ਸਲਵਾਰ ਮਿਲੂਗੀ। ਜੇ ਤੁਸੀਂ ਹਨਾ, ਕਈ ਕਸਟਮਰ ਨਹੀਂ ਬਣਾਉਂਦੇ ਸਟ੍ਰੇਟ ਸਲਵਾਰ, ਗੋਡਿਆਂ ਵਾਲੀ ਬਣਾਉਂਦੇ ਨੇ। ਦੇਖੋ ਜੀ, ਇਹ ਇੱਕ ਵਾਲਾ ਇਹ ਵੀ ਸੇਮ ਡਿਜ਼ਾਈਨ ਆ, ਪਰ ਇਹਦੇ ਸਟ੍ਰੇਟ ਸਲਵਾਰ ਦਾ ਕੰਮ ਹੋਇਆ ਹੋਇਆ ਜੀ। ਉਹ ਐਂ ਵੀ ਕਈ ਵਾਰ ਹਰੇਕ ਜਣਾ ਨਹੀਂ ਵੀ ਪਾਉਂਦਾ ਹਨਾ ਸਟ੍ਰੇਟ ਸਲਵਾਰ, ਨਾ ਗੋਡਿਆਂ ਵਾਲੀ ਵੀ ਨਹੀਂ ਪਾਉਂਦੇ, ਤਾਂ ਕਰਕੇ ਆਪਾਂ ਨੇ ਦੋਨੋਂ ਤਰ੍ਹਾਂ ਦੀਆਂ ਸਲਵਾਰਾਂ ਨੇ ਜਿਹੜੀਆਂ ਰੈਡੀ ਕਰ ਲਈਆਂ। ਇਹ ਕੰਮ ਮਿਲੂਗਾ ਜੀ ਤੁਹਾਨੂੰ ਸਲਵਾਰ ਦੇ ਉੱਪਰ। ਸਿਲਕ ਪਸ਼ਮੀਨੇ ਦੇ ਵਿੱਚ ਟੂ ਟੋਨ ਦੇ ਵਿੱਚ ਇਹ ਸੂਟ ਨੇ ਜੀ। ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਦੂਸਰਾ ਕਲਰ ਆ ਗਿਆ ਜੀ ਰਾਣੀ ਸ਼ੇਡ ਇਸ ਤਰ੍ਹਾਂ ਦਾ। ਇਹਦੀ ਵੀ ਆਪਾਂ ਤੁਹਾਨੂੰ ਪਿੱਕ ਲਾ ਦਾਂਗੇ ਬਣੀ ਹੋਈ। ਬਹੁਤ ਸੋਹਣਾ ਸੂਟ ਰੈਡੀ ਹੋਇਆ ਇਹ। ਦੇਖੋ ਜੀ, ਇਹਦੇ ਤੁਹਾਨੂੰ ਇਸ ਤਰ੍ਹਾਂ ਇਹ ਸ਼ਰਟ ਦੇ ਵਿੱਚ ਦੋ ਸੈਂਟਰ ਪੈਨਲ ਮਿਲਣਗੇ। ਇਹ ਬੈਕ ਤੇ ਵੀ ਮਿਲਣਗੇ ਜੀ, ਫਰੰਟ ਤੇ ਵੀ ਮਿਲਣਗੇ, ਬਾਕੀ ਤੁਹਾਡੀ ਚੋਇਸ ਹੈ। ਇਹਦੇ ਨਾਲ ਆਪਾਂ ਤੁਹਾਨੂੰ ਸਲਵਾਰ ਦਾ ਕੰਮ ਦਿਖਾਉਂਦੇ ਆ। ਇਹ ਹੈਗਾ ਜੀ ਸਲਵਾਰ ਦੇ ਪੌਂਚੇ ਦਾ ਕੰਮ ਇਸ ਤਰ੍ਹਾਂ ਦਾ। ਸਲਵਾਰ ਦੇ ਕੰਮ ਹੈ ਜਿਹੜਾ, ਇਹਦਾ ਸ਼ਰਟ ਦਾ ਕੰਮ ਹੈਵੀ ਨਹੀਂ ਹੈਗਾ ਤੇ ਸਲਵਾਰ ਦਾ ਕੰਮ ਜ਼ਿਆਦਾ ਹੈਵੀ ਹੈ। ਇਹ ਰਾਣੀ ਜਿਹਾ ਕਲਰ ਹੈ, ਡਬਲ ਟੋਨ ਦੇ ਵਿੱਚ, ਸਿਲਕ ਪਸ਼ਮੀਨੇ ਦੇ ਵਿੱਚ। ਦੇਖੋ ਜੀ, ਇਹ ਹੈਗਾ ਸਲਵਾਰ ਦਾ ਕੰਮ। ਸਲਵਾਰ ਤੇ ਬਹੁਤ ਜ਼ਿਆਦਾ ਹੈਵੀ ਕੰਮ ਹੋ ਗਿਆ ਇਹਦਾ। ਤੇ ਇਸ ਤਰ੍ਹਾਂ ਦੀ ਸੈਂਟਰ ਪੈਨਲ ਨਾਲ ਦੀ ਬੇਲ ਤੁਹਾਨੂੰ ਮਿਲੂਗੀ ਜੀ ਬਾਂਹ ਦੇ ਉੱਪਰ, ਇਸ ਤਰ੍ਹਾਂ ਦੀ ਬਾਂਹ ਦੇ ਉੱਪਰ ਮਿਲੂਗੀ। ਇਹੀ ਚੀਜ਼ ਤੁਹਾਨੂੰ ਸ਼ਰਟ ਦੇ ਬੈਕ ਤੇ ਵੀ ਮਿਲੂਗੀ, ਫਰੰਟ ਤੇ ਵੀ ਮਿਲੂਗੀ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ।
ਚਲੋ ਜੀ, ਇਸ ਤੋਂ ਬਾਅਦ ਆ ਗਿਆ ਜੀ ਇਹ ਰਸਟ ਜਿਹੀ ਟੋਨ ਤੇ ਕਲਰ ਆ ਗਿਆ। ਇਹ ਵੀ ਸੇਮ ਡਿਜ਼ਾਈਨ ਆ। ਇਹਦੇ ਵੀ ਤੁਹਾਨੂੰ ਇਸ ਤਰ੍ਹਾਂ ਸੈਂਟਰ ਪੈਨਲ ਮਿਲਣਗੇ ਜੀ ਪੂਰੇ ਸੂਟ ਦੇ ਉਹ ਬੈਕ ਫਰੰਟ ਤੇ, ਤੇ ਸਲਵਾਰ ਦੇ ਉੱਪਰ ਤੁਹਾਨੂੰ ਸੇਮ ਕੰਮ ਮਿਲੂਗਾ ਜੀ। ਇਹ ਸਟ੍ਰੇਟ ਸਲਵਾਰ ਹੈ ਜੀ। ਦੇਖੋ ਜੀ, ਇਹ ਵਾਲੀ ਆ ਗਈ ਸਟ੍ਰੇਟ ਸਲਵਾਰ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰੋ ਜੀ। ਇਸ ਤੋਂ ਬਾਅਦ ਆਪਾਂ ਤੁਹਾਨੂੰ ਪ੍ਰਿੰਟਿੰਗ ਵਾਲਾ ਸਿਲਕ ਪਸਮੀਨਾ ਦਿਖਾਉਂਦੇ ਹਾਂ, ਬਹੁਤ ਪਿਆਰਾ ਹੈਗਾ। ਜੇ ਇਹਦੇ ਉੱਪਰ ਤੁਸੀਂ ਨੇ ਹੁਣ ਹਨਾ ਜਿਵੇਂ ਵਿਆਹ ਆ ਰਹੇ ਨੇ ਅੱਗੇ, ਲੋਹੜੀ ਆ ਰਹੀ ਹੈ, ਇਦਾਂ ਦੇ ਸੂਟ ਰੈਡੀ ਕਰਵਾਉਣੇ ਨੇ ਤਾਂ ਤੁਸੀਂ ਕਰਵਾ ਸਕਦੇ ਹੋ। ਦੇਖੋ ਜੀ, ਬਹੁਤ ਪਿਆਰੀ ਚੀਜ਼ ਆ ਇਹ। ਇਸ ਤਰ੍ਹਾਂ ਦੀ ਇਹਦੇ ਵਿੱਚ ਸੈਲਫ ਪ੍ਰਿੰਟ ਮਿਲੂਗੀ ਤੁਹਾਨੂੰ, ਬਹੁਤ ਵਧੀਆ। ਇਹ ਵੀ ਡਬਲ ਟੋਨ ਦੇ ਵਿੱਚ ਸਿਲਕ ਪਸਮੀਨਾ ਜੀ, ਸ਼ਾਈਨਿੰਗ ਦੇ ਰਿਹਾ ਪੂਰੀ। ਦੇਖੋ, ਇਹ ਹੈਗਾ ਨਾਭੀ ਮਹਿਰੂਨ ਕਲਰ ਹੈ। ਦੇਖੋ ਜੀ, ਇਹ ਹੈਗਾ ਨਾਭੀ ਮਹਿਰੂਨ ਕਲਰ, ਸੇਮ ਦਿਖ ਰਿਹਾ ਇੱਥੇ, ਸਹੀ ਦਿਖ ਰਿਹਾ ਜੀ ਜਮਾ ਸੇਮ। ਕਿਵੇਂ ਦੋਨੋਂ ਦੋ ਸ਼ਾਈਨਿੰਗ ਹੁੰਦੀਆਂ ਨੇ ਬਲੈਕ ਤੇ ਮਹਿਰੂਨ ਕਲਰ ਦੇ ਨਾਲ। ਦੇਖੋ ਜੀ, ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਇਹ ਵਾਲਾ ਹੋ ਗਿਆ ਜੀ ਨਾਭੀ ਕਲਰ, ਇਹ ਵਾਲਾ ਹੋ ਗਿਆ ਜੀ ਗ੍ਰੀਨ ਕਲਰ। ਦੇਖੋ ਇਸ ਤਰ੍ਹਾਂ ਇਹਦੇ ਵਿੱਚ ਹਲਕੀ ਤੁਹਾਨੂੰ ਇਸ ਤੇ ਸਿੱਪੀ ਲੱਗੀ ਹੋਈ ਹੈ ਇਹ ਲਾਈਨ ਦੇ ਵਿੱਚ ਛੋਟੀ ਛੋਟੀ, ਤੇ ਇਹ ਵਾਲੀ ਪ੍ਰਿੰਟਿੰਗ ਬਣੀ ਹੋਈ ਹੈ। ਬਹੁਤ ਸੋਹਣਾ ਸੂਟ ਹੈ ਜਿਹੜਾ ਇਹ ਰੈਡੀ ਹੋਊਗਾ ਜੀ, ਜੇ ਆਪਾਂ ਵਰਕ ਕਰਵਾਈਏ ਇਹਨਾਂ ਨੂੰ। ਦੇਖੋ ਜੀ, ਇਹ ਦੋ ਕਲਰ ਹੋ ਗਏ ਜੀ। ਤੀਸਰਾ ਕਲਰ ਆ ਗਿਆ ਜੀ ਇਹਦੇ ਵਿੱਚ ਇਸ ਤਰ੍ਹਾਂ ਦਾ ਜਾਮਣੀ ਪਰਪਲ ਜਿਹਾ ਡਬਲ ਸ਼ੇਡ ਹੈ। ਇਹਦੇ ਵਿੱਚ ਵੀ ਟੂ ਟੋਨ ਦਾ ਸਿਲਕ ਪਸਮੀਨਾ ਜੀ। ਦੂਸਰਾ ਚੌਥਾ ਕਲਰ ਆ ਗਿਆ ਜੀ ਇਹਦੇ ਵਿੱਚ ਇਸ ਤਰ੍ਹਾਂ ਦਾ ਬਲੂ ਕਲਰ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਜੇ ਤੁਸੀਂ ਇਹਨੂੰ ਪਲੇਨ ਲਾਓਗੇ ਜੀ ਤਾਂ ਪਲੇਨ ਸੂਟ ਇਹਦਾ ਪ੍ਰਾਈਸ ਰਹੂਗਾ ਜੀ 1350 ਰੁਪਏ। ਅਗਰ ਤੁਸੀਂ ਇਹਦੇ ਉੱਪਰ ਵਰਕ ਕਰਵਾਉਣਾ ਤਾਂ ਉਹ ਵਰਕ ਦੇ ਹਿਸਾਬ ਨਾਲ ਇਹਦੇ ਉੱਪਰ ਪੈਸੇ ਨੇ ਜਿਹੜੇ ਲੱਗ ਜਾਣਗੇ, ਰੇਟ ਲੱਗ ਜੂਗਾ ਹਨਾ। ਬਾਕੀ ਤੁਹਾਡੀ ਚੋਇਸ ਹੈ, ਜਿਵੇਂ ਦਾ ਵੀ ਤੁਸੀਂ ਸੂਟ ਵਰਕ ਕਹੋਗੇ ਜੀ, ਆਪਾਂ ਉਵੇਂ ਦਾ ਸੂਟ ਰੈਡੀ ਕਰਕੇ ਦੇਵਾਂਗੇ। ਚਲੋ ਜੀ, ਮੈਂ ਤੁਹਾਨੂੰ 10-12 ਸੂਟ ਦਿਖਾ ਦਿੱਤੇ ਨੇ, ਬਾਕੀ ਤੁਸੀਂ ਲਓ ਸਕਰੀਨਸ਼ਾਟ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਜੀ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਤੇ ਵਰਕ ਵਾਲੇ ਸੂਟ ਜਲਦੀ ਜਲਦੀ ਆਰਡਰ ਕਰ ਲਓ ਜੀ। ਤੇ ਜਿਹੜੇ ਕੱਲ੍ਹ ਵਾਲੇ ਰਾਮਟੈਕਸ ਦੇ ਸੂਟ ਸੀਗੇ, ਬਹੁਤ ਸੋਹਣੇ ਪ੍ਰਿੰਟ ਸੀਗੇ, ਤੇ ਉਹਨਾਂ ਦੇ ਵੀ ਕਾਫੀ ਕਲਰ ਸੇਲ ਹੋ ਗਏ, ਦੁਬਾਰਾ ਤੋਂ ਨਹੀਂ ਮਿਲ ਰਹੇ। ਜਿਹੜੀਆਂ ਭੈਣਾਂ ਨੇ ਬੁੱਕ ਕਰਵਾਉਣੇ ਨੇ ਜੀ ਤਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਓ। ਇਹਨਾਂ ਵਿੱਚੋਂ ਵੀ ਤੁਸੀਂ ਜੋ ਵੀ ਸੂਟ ਪਸੰਦ ਆ ਤੁਹਾਨੂੰ ਤਾਂ ਤੁਸੀਂ ਲੈ ਕੇ ਸਕਰੀਨਸ਼ਾਟ ਸੂਟ ਆਪਣਾ ਬੁੱਕ ਕਰ ਲਓ ਜੀ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।